ਇੱਥੇ ਆ, ਇੱਥੇ ਵਿਚਾਲੇ।
ਲੈ ਦੋਸਤੋ, ਜਿਹਨੇ ਸਤਾਰਾਂ ਪੰਜ ਚੌਵੀ ਤੋਂ ਲੈ ਕੇ ਸੱਤ ਛੇ ਚੌਵੀ ਤੱਕ ਸਭ ਤੋਂ ਵੱਧ ਸੌਦੇ ਕੀਤੇ ਆ, ਆ ਜਿਹੜਾ ਪੱਖਾ ਉਹਨੂੰ ਸਨਮਾਨਿਤ ਕੀਤਾ ਜਾਂਦਾ। ਕਿਹਨੇ ਕੀਤੇ ਜੀ ਹੁਣ ਦੱਸੋ ਜੀ?
ਇਹਨਾਂ ਦੇ ਚੌਂਤੀ ਸੌਦੇ ਆ ਜੀ।
ਹਾਂਜੀ।
ਤੇ ਕਪਤਾਨ ਦੇ ਰਹਿ ਗਏ ਸਾਨੂੰ ਛੱਬੀ।
ਅੱਛਾ ਜੀ।
ਸਭ ਤੋਂ ਵੱਧ ਸੌਦੇ ਗੁਰਪ੍ਰੀਤ ਦੇ ਆ।
ਸਭ ਤੋਂ ਵੱਧ ਦੋਸਤੋ ਦੇ ਸੌਦੇ ਗੁਰਪ੍ਰੀਤ ਬਰਗਾੜੀ ਵਾਲੇ ਨੇ ਕੀਤੇ, ਚੌਂਤੀ ਸੌਦੇ ਕੀਤੇ ਆ ਮਹੀਨੇ 'ਚ। ਆ ਇਹਨੂੰ ਪੱਖਾ ਜਿਹੜਾ ਸਨਮਾਨਿਤ ਕੀਤਾ ਜਾਂਦਾ।
ਵਧੀਆ ਸੂਬੇਦਾਰ ਸਾਹਿਬ ਮੰਡੀ ਲਵਾਉਂਦੇ ਆ, ਵਧੀਆ ਸਿਸਟਮ ਸੀ, ਸਨਮਾਨਿਤ ਕੀਤਾ ਬੱਕਰੀ ਚੁਆਈ। ਧੰਨਵਾਦ ਇਹਨਾਂ ਸੌਦੇ ਕਰਨ ਵਾਲਿਆਂ ਦਾ। ਅਸੀਂ ਮੰਡੀਆਂ ਚਲਾਓ। ਅਗਲਾ ਸ਼ੁੱਕਰਵਾਰ ਦੀ ਮੰਡੀ ਇਹਨਾਂ ਦੀ ਹੁੰਦੀ ਹੈ, ਸ਼ਨੀਵਾਰ ਤੇਰਾ ਬਾਈ ਜੀ ਗੁਰਲਾਲ ਖੜੇ ਆ ਫਰੀਦਕੋਟ, ਐਤਵਾਰ ਇੱਥੇ ਮੁੰਡੇ ਖੜੇ ਆ ਸੂਰੇ ਵਾਲੇ, ਕਾਲੇ ਵਰਗੇ ਪਵਨ ਜੀ, ਤੇ ਬੁੱਧਵਾਰ ਸੇਠਾ ਸਿੰਘ ਵਾਲਾ।
ਫਰੀਦਕੋਟ ਲੱਗਦੀ।
ਸਾਰੀਆਂ ਮੰਡ- ਹਰੇਕ ਮੰਡੀ ਦੇ ਆ ਕਪਤਾਨ ਜੀ ਆਪਣੇ ਫਰੀਦਕੋਟ ਤੋਂ ਵਧੀਆ ਬੰਦੇ ਆ, ਸੌਦੇ ਵਧੀਆ ਕਰਦੇ ਆ, ਜਿੱਤੂ ਭਾਗਤ ਵਾਲਾ।
ਸਾਰੇ ਵਪਾਰੀ ਬਹੁਤ ਵਧੀਆ।
ਸਾਰੇ ਵਧੀਆ। ਜਿਹੜੇ ਆਪਾਂ ਨੂੰ ਬਾਹਰ ਜਾਂਦੇ ਆ, ਇੱਥੇ ਕੋਲੇ ਕੋਲੇ ਮੰਡੀਆਂ ਆਪਣੀਆਂ, ਸਾਰੇ ਵੀਰ ਆਇਆ ਕਰੋ, ਪ੍ਰਬੰਧ ਵਧੀਆ ਕਰਦਾ। ਸਾਰਾ ਧੰਨਵਾਦ ਜੀ ਬਾਈ ਜੰਟਾ ਜੀ ਦਾ ਬਹੁਤ ਧੰਨਵਾਦ। ਇਹਨੂੰ ਵੀ ਸਨਮਾਨਿਤ ਕੀਤਾ ਪੱਖੇ ਨਾਲ, ਜੰਟੇ ਨੂੰ ਪੱਖੇ ਨਾਲ ਸਨਮਾਨਿਤ, ਅੱਜ ਡੈਡੀ ਨੂੰ ਪੱਖੇ ਨਾਲ ਸਨਮਾਨਿਤ।
ਲੈ ਦੋਸਤੋ, ਪੱਖੇ ਨੇ ਸਭ ਤੋਂ ਵੱਧ ਸੌਦੇ ਕੀਤੇ, ਚੌਂਤੀ ਸੌਦੇ ਕੀਤੇ ਨੇ, ਦੇਖ ਸਕਦੇ ਆ ਤੁਸੀਂ। ਤੇ ਫਰਾਟੇ ਪੱਖੇ ਨਾਲ ਗੁਰਪ੍ਰੀਤ ਦਾ ਸਨਮਾਨਿਤ ਕੀਤਾ ਗਿਆ ਭਲੂਰ ਬੱਕਰਾ ਮੰਡੀ ਤੇ ਵੀ ਆਪਣੇ।
ਮੰਡੀ ਬਾਰੇ ਕਰੋ, ਖੁੱਲੇ ਢਿੱਲੇ ਚੱਲੇ ਕੰਮ ਸਹੀ ਕਰਦੇ ਆ।
ਇਹ ਜੀ ਇਹ ਜੀ ਆਪਣੇ ਫਰੀ ਇੱਥੇ ਰੱਖ ਲਓ। ਆਪਣੇ ਫਰੀਦਕੋਟ, ਮੋਗਾ, ਇਹ ਲੋਕਲ ਏਰੀਆ ਦੀਆਂ ਮੰਡੀਆਂ, ਇਹ ਮੰਡੀਆਂ ਦੇ ਨੇੜੇ ਨੇੜੇ ਆਪਣੀਆਂ ਪੰਜ ਮੰਡੀਆਂ ਲੱਗ ਰਹੀਆਂ। ਇਹ ਪੰਜਾਂ ਮੰਡੀਆਂ ਦੇ ਜਿਹੜੇ ਓਨਰ ਆ, ਸਾਰਿਆਂ ਨੂੰ ਇੱਥੇ ਬੁਲਾ ਰੱਖਿਆ ਜੀ। ਸਨਮਾਨ ਕਰਾਂਗੇ ਜੀ। ਤੇ ਸਾਰੇ ਇਹ ਆਪਣੇ ਬੱਕਰੀ ਪਾਲਕ ਦੇ ਨਾਲ ਸਾਰੇ ਗਰੀਬ ਪਰਿਵਾਰ ਜੁੜੇ ਹੋਏ ਆ ਇਹਦੇ ਵਿੱਚ, ਕੋਈ ਵੱਡਾ ਨਹੀਂ ਆ। ਇਹਨਾਂ ਦੀ ਰੋਜੀ ਰੋਟੀ ਸਿਰਫ ਅਸੀਂ ਸਿਰਫ ਇੱਕ ਸੇਵਾ ਕਰ ਰਹੇ ਹਾਂ,
ਕਰ ਲੋ, ਰੌਲਾ ਪਾ ਲਓ।
ਕੋਈ ਇਹਦੇ ਵਿੱਚ ਸਾਨੂੰ ਮੁਨਾਫਾ ਨਹੀਂ ਆ। ਕੁਛ ਸਾਡੇ ਪੱਲਿਓਂ ਜ਼ਰੂਰ ਪੈ ਜਾਂਦੇ ਆ। ਸਾਡੇ ਮੇਰੇ ਨਾਲ ਦੇ ਇਹ ਤਾਂ ਕਰਦੇ ਰਹਿੰਦੇ ਥੋੜਾ ਬਹੁਤਾ। ਮੈਂ ਕਿਹਾ ਆਉਂਦੇ, ਜਿਹਦਾ ਨਹੀਂ ਵੀ ਸੌਦਾ ਹੁੰਦਾ, ਉਹਨਾਂ ਕੋਲ ਤੇਲ ਪਾਣੀ ਦਾ ਵੀ ਸੌ ਦੋ ਸੌ ਛੱਡ ਦਈਦਾ, ਉਹਨਾਂ ਨੂੰ ਵੀ ਕੋਲੋਂ ਪਾ ਦਈਦਾ ਜੀ।
ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਵਧੀਆ ਗੱਲ ਹੈ ਤੁਹਾਡੀ। ਬਰਗਾੜੀ ਵਾਲਾ ਤੇ ਆ ਇਹਨੂੰ ਪੱਖਾ ਸਨਮਾਨਿਤ ਕਰਤਾ, ਇਹਨੇ ਸਭ ਤੋਂ ਵੱਧ ਸੌਦੇ ਕੀਤੇ ਸੀ ਸਾਰਿਆਂ।
ਨੂੰ ਕਹਿੰਦੇ ਦੂਆ ਪਹਿਲੇ ਇਹ ਜਿਹੜੇ ਹੱਕ ਪਹਿਲੇ ਹੀ ਰੱਖ ਦਿੰਦੇ।
ਹਾਂ ਉਹ ਹਾਂ।
ਹਾਂ ਸਹੀ ਹੱਕ। ਨਾ ਨਾ, ਇਹ ਨਹੀਂ ਲੈਣਾ, ਇਹ ਬੋਰਡ ਨਹੀਂ, ਇਹ ਬੋਰਡ ਨਹੀਂ।
ਮੁੰਡਿਆਂ ਦਾ।
ਗੋਪੀ ਨੇ ਪੰਜ ਸੌ ਰੁਪਇਆ ਰੱਖਤਾ।
ਠੀਕ ਹੈ।
ਕੋਈ ਚੱਕਰ ਨਹੀਂ। ਠੀਕ ਹੈ ਜੀ। ਲੈ ਵੀ ਦੋਸਤੋ, ਜਿਹੜੇ ਮੰਡੀਆਂ ਦੇ ਓਨਰ ਆਏ ਨੇ, ਫਰੀਦਕੋਟ ਸੇਢੇ ਵਾਲਾ, ਸੂਰੇ ਵਾਲੇ ਵਾਲੇ ਬਾਈ ਆਏ ਆ ਮੰਡੀਆਂ ਦੇ ਓਨਰ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਬੋਲ ਤਾਂ ਬੋਲ ਤਾਂ ਬੋਲ ਤਾਂ ਬੋਲ ਬੋਲ ਤਾਂ।
ਫਰੀਦਕੋਟ ਮੰਡੀ ਦੇ ਆ ਰਹੇ ਆ ਜੀ।
ਦਿਓ ਯਾਰ, ਬਣਾਇਆ ਪਹਿਲੀ ਦੀ ਮੰਡੀ ਦੀ ਆਪਣੀ
ਇਹ ਪਹਿਲੀ ਮੰਡੀ ਦਾ ਸਨਮਾਨਿਤ ਹੈ ਜਿਹੜਾ ਗੁਰਲਾਲ ਸਿੰਘ ਜੀ ਫਰੀਦਕੋਟ ਮੰਡੀ ਓਨਰ, ਤੇ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ।
ਚੱਲ ਵਿਚਾਰ ਕਰ ਬੰਦਿਆਂ ਨਾਲ ਜਾ ਕੇ।
ਨੇੜੇ ਆਪਦੇ ਮੰਡੀ ਵਾਲੇ।
ਆ ਗਿਆ, ਆ ਗਿਆ, ਆ ਗਿਆ, ਬਸ ਆ ਗਏ।
ਆ ਜਾਓ ਜੀ, ਆਓ
ਲਓ ਜੀ,
ਪਾਵਣਾ ਦੇ ਕਾਲਾ।
ਸੂਰਾ ਸਿੰਘ ਵਾਲਾ, ਸੂਰਜ ਸਿੰਘ ਵਾਲਾ ਸਨਮਾਨਿਤ ਕੀਤਾ ਜਾ ਰਿਹਾ ਜੀ।
ਬੱਕਰੇ ਦੀ ਫੋਟੋ ਬਹੁਤ ਸੋਹਣੀ ਲੱਗੀ ਆ ਜੀ।
ਆ ਜਾਓ ਸੇਠਾ ਸਿੰਘ।
ਸੇਠਾ ਸਿੰਘ ਵਾਲੇ ਬੱਕਰਾ ਮੰਡੀ ਜੀ, ਸੇਠਾ ਸਿੰਘ ਵਾਲੇ ਬੱਕਰਾ ਮੰਡੀ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਆ ਜਾਓ ਬਈ।
ਲਓ ਜੀ ਕਪਤਾਨ ਸਾਹਿਬ, ਚੱਲ ਵੀ ਕਪਤਾਨ ਸਾਹਿਬ, ਚਲੋ ਵੀ ਕਪਤਾਨ ਸਾਹਿਬ।
ਜਾਲਾ ਕਿ ਨਾ। ਦੇਖਦੇ ਵੀ ਯਾਰ।
ਜਿਹੜੇ ਕਿ ਜਿਹੜੇ ਬੰਦੇ ਵੱਧ ਸੌਦਾ, ਜਿਹੜੇ ਬੰਦੇ ਖਰੀਦਦੇ ਆ ਹਰ ਮੰਡੀ ਤੇ ਆਉਂਦੇ।
ਆ ਜਾਓ ਬਈ ਇੱਧਰ।
ਜਿਹੜੇ ਵੀ ਦੋਸਤੋ ਸਭ ਤੋਂ ਵੱਧ ਸੌਦੇ ਕਰਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਅਜੀ ਮਾਰ ਦੇ।
ਮੰਡੀ ਬਹੁਤ ਵਧੀਆ ਬਾਈ, ਜਦੋਂ ਤਾਂ ਮੰਡੀ ਲੱਗਦੀ ਹੈ, ਇੱਕ ਦਿਨ ਵੀ ਮਿਸ ਕੀਤੀ ਨਹੀਂ ਮੰਡੀ। ਬੜਾ ਵਧੀਆ ਸੌਦਾ ਹੋ ਤੇ ਨਾਲੇ ਬੰਦੇ ਵਧੀਆ, ਖਾਣ ਪੀਣ ਦਾ ਸਾਧਨ ਵਧੀਆ।
ਚੱਲ ਕੋਈ ਸਾਰਾ ਸਾਰਾ ਕੁਝ ਵਧੀਆ ਹੀ ਆ।
ਹੋਰ ਆਪਣੇ ਨਿੰਮਾ।
ਲੈ ਵੀ ਨਿੰਮਾ ਮਰਖਾਈ, ਮਰਖਾਈ
ਹਾਂ ਬਾਈ, ਕੱਲ
ਜਾ ਹੋ ਜਾ, ਮਾਰ ਦਿਓ ਤਾੜੀਆਂ।
ਆ ਮਸਲਾ ਬਈ।
ਇੱਕ ਸਾਡਾ ਵਪਾਰੀ ਰਹਿ ਗਿਆ, ਸੀਰੇ ਨੂੰ ਵੀ ਦਿਓ ਸੀਰੇ।
ਸਾਰਿਆਂ ਨੂੰ ਸੱਦਾਂਗੇ।
ਲੈ ਵੀ ਨੋਨੀ ਮਿਸਰੀ ਵਾਲੇ ਵਾਲਾ
ਇਹ ਸਾਡੇ ਨੇੜੇ ਦਾ ਬਈ।
ਹਾਂ।
ਸਾਰਿਆਂ ਨੂੰ ਸੱਦਾਂਗੇ।
ਪੰਜਾਬ ਦਾ ਨਿਸ਼ਾਨੀ ਹੈ ਇੱਕ। ਦੇਖ ਲਿਆ ਕਰਾਂ, ਫਲਾਣੀ ਮੰਡੀ ਜਾਣਾ ਸੀਗਾ।
ਇਹ ਸਾਡਾ ਬੂਟਾ ਸਿੰਘ ਆ ਜੀ, ਵੱਡੇ ਘਰ।
ਸਨਮਾਨਿਤ ਕੀਤਾ ਜਾ ਰਿਹਾ ਜੀ।
ਗੋਰਾ ਲੌਕੇ।
ਇਹਦਾ ਰੀਬਨ ਕਟਾਈ ਰਹਿੰਦੀ ਸੀ ਆਪਣੀ ਇਧਰ। ਮਾਰੋ ਤਾੜੀ ਯਾਰ।
ਪਹਿਲੇ ਪਹਿਲੇ ਨੰਬਰ ਤੇ ਇਹੀ ਆ।
ਹਾਂ ਜੀ ਹਾਂ।
ਜੀਰਾ।
ਪਾਸੇ ਦੇਊਗਾ ਇਹ।
ਵਾਂਦਰ ਡੋੜ, ਜੀਰਾ ਵਾਂਦਰ। ਚਲੋ ਜੀ, ਚਲੋ।
ਇਹ ਦੋ ਬੰਦੇ ਰਹਿੰਦੇ ਆ।
ਹੋਰ ਆਪਣੇ ਰਹਿ ਗਏ।
ਸੱਦੋ ਜਿਹੜਾ ਸਾਡਾ ਬੰਦਾ।
ਇਹ ਫੜਾ ਬਾਈ ਨੂੰ।
ਫੜਾਈ ਰੇ ਬੰਦਾ ਪਹਿਲੀ ਬੱਕਰੀ ਵੀ।
ਬਾਈ, ਕਿਹੜਾ ਪਿੰਡ ਆਪਣਾ? ਚੰਦ ਬਾਜਾ। ਨਾਂ ਕੀ ਆ?
ਰਾਜੂ।
ਰਾਜੂ ਚੰਦ ਬਾਜਾ ਸਨਮਾਨਿਤ ਕੀਤਾ ਜਾ ਰਿਹਾ ਜੀ।
ਹਾਂ, ਨਹੀਂ ਹੁੰਦੇ ਯਾਰ। ਹਾਂ ਰਾਜੂ ਯਾਰ, ਆਇਆ ਰਾਜੂ।
ਨਿਕਲ ਆ ਜਾ, ਤੂੰ ਆ ਜਾ।
ਸਿੱਖ ਵਾਲੇ ਨੂੰ, ਹਾਂ, ਸਿੱਖ ਵਾਲੇ ਨੂੰ।
ਉਹ ਵੜ ਜਾ ਜੀ। ਵਾਂਦਰ ਡੋੜ। ਨਾਂ ਕੀ ਆ? ਨਾਂ ਕੀ ਆ? ਗੋਰਾ। ਗੋਰਾ ਵਾਂਦਰ ਡੋੜ ਦਾ ਸਨਮਾਨਿਤ ਕੀਤਾ ਜਾ ਰਿਹਾ ਦੋਸਤੋ।
ਆ ਜਾ ਯਾਰ, ਜਾਣਾ ਚਲੇ ਕੰਮ ਆ ਜਾਓ।
ਚੱਲ ਬਾਈ ਨੂੰ ਦੇ ਦੋ ਪਹਿਲਾਂ ਕੋਈ।
ਕਾਲੇ ਬੋਲੇ ਦਾ ਸਨਮਾਨ ਕੀਤਾ ਜਾ ਰਿਹਾ।
ਆਹੋ, ਇਹਦੇ ਨਾਲ ਯਾਰ।
ਲਓ ਜੀ, ਹੁਣ ਆ ਗਿਆ ਬਿੱਟੂ ਭਾਗਥਲਾ। ਥਲਾ।
ਆਪਣੇ ਫੇਰ ਫੜ ਲਓ, ਇਹਦਾ ਕਿਹੜੀ
ਇਹ ਆ ਬਿੱਟੂ ਭਾਗਥਲੇ ਵਾਲਾ ਜੀ। ਬੱਬੂ ਲਾਂਭ ਵਾਲੀ। ਲੈ ਦੋਸਤੋ, ਬੱਬੂ ਲਾਂਭ ਵਾਲੀ ਦਾ ਸਨਮਾਨਿਤ ਕੀਤਾ ਜਾ ਰਿਹਾ। ਚੱਕ ਦੋ ਤਾੜ।
ਨਹੀਂ, ਕਿਸੇ ਦੇ ਭਰਾਵਾ ਮੈਂ ਥੋੜੀ ਦੇ ਦੂੰਗਾ।
ਲੈ ਇਹਨੂੰ ਕਿੱਥੇ ਨੂੰ ਦੇ।
ਇੱਕ ਦੇ ਦੇ ਸਿਲੰਡਰ ਦੇ ਦੇ।
ਉਹ ਦੇ ਦੇ, ਕੋਈ ਨਹੀਂ, ਇਹ ਬੰਦਾ ਜ਼ਰੂਰ ਯਾਰ, ਹੱਕ ਬੰਦਾ।
ਅੱਛਾ ਜੀ, ਨਾਂ ਕੀ ਆ ਜੀ? ਜਗਜੀਤ ਸਿੰਘ।
ਉਹ ਭਾਈ ਦੇ।
ਜਗਜੀਤ ਸਿੰਘ ਮੋ-
ਬਹੁਤ ਪ੍ਰਬੰਧ ਵਧੀਆ ਤੋਂ ਬਾਅਦ ਠੰਡੇ ਪਾਣੀ ਛਬੀਲ ਵਾਲੀ ਸੂਬੇਦਾਰ ਸਾਹਿਬ ਨੇ ਦੁੱਧ
ਵੀ ਦੋਸਤੋ, ਹੁਣ ਪੀਓ।
ਠੰਡੇ ਬੜੇ ਦੁੱਧ ਦੀ ਛਬੀਲ ਲਾ।
ਜਿਹੜੇ ਬੱਕਰੀਆਂ ਦੀ ਚਵਾਈ ਕੀਤੀ ਸੀ ਤੇ ਉਹਦਾ ਹੁਣ ਜਿਹੜੀ ਛਬੀਲ ਬਣਾਤੀ, ਜਾਣੀ ਕਿ ਵਿੱਚ ਪਾਣੀ ਪਾ ਕੇ ਤੁਹਾਨੂੰ ਦਿਖਾਉਣੇ ਆ, ਚੈੱਕ ਕਰ ਸਕਦੇ ਆ।
ਸਾਰੀ ਦੁੱਧ ਦਾ ਡਰਮ ਛਬੀਲ ਲਾ।
ਡਰਾਮਾ ਜਿਹੜਾ ਬਣ ਗਿਆ, ਜਿਹੜਾ ਬੱਕਰੀਆਂ ਦਾ ਦੁੱਧ ਚੋਇਆ ਸੀਗਾ ਉਹਦਾ ਦੇਖੋ।